ਲਾ ਦਿੱਤੀ ਸ਼ਰਮ, ਉਡਾ ਦਿੱਤੀਆਂ ਮਰਿਆਦਾ ਦੀਆਂ ਧੱਜੀਆਂ। ਇੱਕ ਗੁਰੂ ਘਰ ਵਿੱਚ ਸ਼ਰੇਆਮ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਗਈਆਂ। ਲੋਹੜੀ ਵਾਲੇ ਦਿਨ ਗੰਦੇ ਗੀਤ ਲਾ ਕੇ ਤੇ ਢੋਲ ਵਜਾ ਕੇ ਖੂਬ ਭੰਗੜੇ ਪਾਏ ਗਏ ਤੇ ਨਾਚ ਕੀਤਾ ਗਿਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨੰਗੇ ਸਿਰ ਖੂਬ ਮੌਜ ਮਸਤੀ ਕੀਤੀ ਜਾ ਰਹੀ ਹੈ ਤੇ ਭੰਗੜੇ ਪਾਏ ਜਾ ਰਹੇ ਨੇ ਤੇ ਪਿੱਛੇ ਡੀਜੇ ਵੱਜ ਰਿਹਾ ਹੈ। ਕੀ ਪ੍ਰਬੰਧਕਾਂ ਨੂੰ ਇਸ ਗੱਲ ਦਾ ਕੋਈ ਇਲਮ ਨਹੀਂ ਹੈ ਕਿ ਗੁਰੂ ਘਰ ਵਿੱਚ ਗੰਦੇ ਗੀਤ ਵਜਾ ਕੇ ਨਾਚ ਗਾਣਾ ਨਹੀਂ ਕੀਤਾ ਜਾ ਸਕਦਾ? ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਬਿਹਾਰ ਦੇ ਕਿਸੇ ਗੁਰੂ ਘਰ ਦੀ ਦੱਸੀ ਜਾ ਰਹੀ ਹੈ।
मान भैया लग गया।
ਹੋ ਸਕਦਾ ਹੈ ਉੱਥੋਂ ਦੇ ਪ੍ਰਬੰਧਕਾਂ ਦੀ ਨੌਲੇਜ ਵਿੱਚ ਕੋਈ ਕਮੀ ਹੋਵੇ, ਪਰ ਹੁਣ ਤਾਂ ਸਾਡੇ Punjab ਦੇ ਵੀ ਕਈ ਗੁਰੂ ਘਰਾਂ ਵਿੱਚ ਵਿਆਹ ਸ਼ਾਦੀ ਦੀਆਂ ਪਾਰਟੀਆਂ ਤੇ ਬਰਥਡੇ ਦੀਆਂ ਪਾਰਟੀਆਂ ਕੀਤੀਆਂ ਜਾਂਦੀਆਂ ਨੇ ਤੇ ਕੇਕ ਕੱਟੇ ਜਾਂਦੇ ਨੇ, ਤੇ ਇਹ ਰੁਝਾਨ ਕਦੋਂ ਨਾਚ ਗਾਣੇ ਵੱਲ ਤੁਰ ਪਏ, ਕੋਈ ਪਤਾ ਨਹੀਂ ਚੱਲਦਾ। ਸੋ ਗੁਰੂ ਘਰਾਂ ਦੀਆਂ ਮਰਿਆਦਾਵਾਂ ਨੂੰ ਕਾਇਮ ਰੱਖਣਾ ਜ਼ਰੂਰੀ ਹੈ ਤੇ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਕਮੈਂਟ ਕਰਿਓ।